ਲਾਲੀ ਪ੍ਰਧਾਨ ਜੀ, ਤੁਸੀਂ ਬੜੇ ਪੁਰਾਣੇ ਸਮੇਂ ਤੋਂ ਪਟਿਆਲਾ ਦੇ ਵਿੱਚ ਸਰਗਰਮ ਹੋ ਤੇ ਸਿਆਸਤਾਂ ਦੇ ਵਿੱਚ ਵੀ ਕਾਫੀ ਯੋਗਦਾਨ ਰਹਿੰਦਾ ਤੁਹਾਡਾ ਸਰਕਾਰਾਂ ਬਣਾਉਣ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ ਜੀ?
ਗੱਲ ਇੱਦਾਂ, ਮੈਂ ਜਦੋਂ ਪਹਿਲਾਂ ਤੁਰਦਾ ਨਹੀਂ ਹੁੰਦਾ ਸੀ, ਮੈਂ 87 ਦੇ ਵਿੱਚ ਤੁਰਨ ਲੱਗਿਆ, ਲੱਤਾਂ ਜੁੜੀਆਂ ਹੋਈਆਂ ਸੀ, ਆਪਰੇਸ਼ਨ ਕਰਾਇਆ ਇੱਥੇ। ਫਿਰ ਮੈਂ ਮਹਿੰਦਰਾ ਕਾਲਜ 'ਚ ਪੜ੍ਹਨ ਲੱਗਿਆ, ਉੱਥੇ ਸਟੱਡੀ ਸ਼ੁਰੂ ਕੀਤੀ। ਫਿਰ ਇੱਕ ਮੰਡਲ ਕਮਿਸ਼ਨ ਲਾਗੂ ਹੋ ਗਈ 89 ਦੇ ਵਿੱਚ, ਬੀਪੀ ਸਿੰਘ ਸਰਕਾਰ ਨੇ ਤੇ ਬੀਜੇਪੀ ਵਾਲਿਆਂ ਨੇ ਸ਼ੁਰੂ ਕੀਤੀ ਸੀ। ਉਹਨਾਂ ਨੇ ਰਿਜ਼ਰਵੇਸ਼ਨ ਲਾਗੂ ਕਰਤੀ, ਇਹਨਾਂ ਨੇ ਮਸਜਿਦ ਦਾ, ਯੂਪੀ ਦੇ ਵਿੱਚ ਮਸਜਿਦ ਢਾਈ ਸੀ ਤੇ ਉਹਨਾਂ ਨੇ ਆਪਣੇ ਕੰਪਰੋਮਾਈਜ਼ ਕੀਤਾ ਸੀ। ਅਸੀਂ ਮੰਡਲ ਕਮਿਸ਼ਨ 'ਚ ਸਾਰਾ ਸਟੂਡੈਂਟ ਹਿੰਦੁਸਤਾਨ ਦਾ, ਬੜੇ ਸਟੂਡੈਂਟ ਮਰੇ ਅੱਗਾਂ ਲਾ ਕੇ, ਗੋਲੀਆਂ ਖਾ ਕੇ, ਤੇ ਪੂਰੇ ਹਿੰਦੁਸਤਾਨ ਦੇ ਵਿੱਚ ਬੜਾ ਤਹਿਲਕਾ ਮਚਿਆ, ਬੜੀਆਂ ਟਰਾਂਸਪੋਰਟਾਂ ਫੂਕੀਆਂ। 33% ਰਿਜ਼ਰਵੇਸ਼ਨ ਦੇ ਰਹੇ ਸੀ ਐਸਸੀਬੀਸੀ ਨੂੰ ਤੇ ਜਿਹੜਾ ਜਨਰਲ ਦਾ ਕੋਟਾ ਬਹੁਤ ਜ਼ਿਆਦਾ ਘਟ ਗਿਆ ਸੀ। ਉੱਥੋਂ ਫਿਰ ਚਲਦੇ ਚਲਦੇ ਮੈਂ ਹੌਲੀ ਹੌਲੀ ਪੋਲੀਟਿਕਸ ਦੇ ਵਿੱਚ ਆ ਕੇ ਕਾਂਗਰਸ 'ਚ ਜੁਆਇਨ ਕੀਤੀ, ਕਾਂਗਰਸ 'ਚ ਰਹੇ। ਫਿਰ ਮੈਨੇ 92 ਵਿੱਚ election ਹੋਏ, ਪਹਿਲਾ election ਹੋਏ, ਅਕਾਲੀ ਦਲ ਨੇ ਬਾਈਕਾਟ ਕੀਤਾ। ਉਸ ਤੋਂ ਬਾਅਦ ਜਦੋਂ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਬਣ ਗਿਆ, ਫਿਰ ਕਾਂਗਰਸ ਨੇ ਬਾਈਕਾਟ ਕੀਤਾ, ਦੋਨਾਂ ਨੇ, ਫਿਰ ਅਕਾਲੀ ਦਲ ਬਾਈਕਾਟ, ਫਿਰ ਕਾਂਗਰਸ ਦੀ ਸਰਕਾਰ ਬਣੀ ਸਰਦਾਰ ਬੇਅੰਤ ਸਿੰਘ ਦੀ ਜੀ। ਅਸੀਂ ਬ੍ਰਹਮ ਮਹਿੰਦਰਾ ਜੀ ਸੀ, ਇੱਥੇ ਪਟਿਆਲੇ ਸ਼ਹਿਰ ਦੇ ਵਿੱਚ election ਲੜ ਰਹੇ ਸੀ, ਆਯੁਰਵੈਦਿਕ ਕਾਲਜ ਦੇ ਵਿੱਚ ਕੇ ਕੇ ਸ਼ਰਮੇ ਨਾਲ ਬੜੀ ਫਾਈਟ ਸੀ। ਉੱਥੋਂ ਬਹੁਤ ਧੱਕਾ ਉਹ ਕਰਕੇ ਬ੍ਰਹਮ ਮਹਿੰਦਰਾ ਜੀ ਮੈਂਬਰ ਆਫ mla ਬਣੇ ਸੀ, ਮੰਤਰੀ ਬਣੇ ਸੀ। ਉਸ ਤੋਂ ਬਾਅਦ ਚਲਦੇ ਰਹੇ, ਚਲਦੇ ਰਹੇ, 97 ਦੇ ਵਿੱਚ ਫਿਰ ਮੈਂ ਅਕਾਲੀ ਦਲ ਵਿੱਚ ਆ ਗਿਆ। ਸੁਰਜੀਤ ਸਿੰਘ ਕੋਹਲੀ ਜੀ mla ਸਾਹਿਬ ਸੀ, ਬਣੇ ਸੀ ਤੇ ਮੰਤਰੀ ਵੀ ਬਣੇ ਸੀ, ਉਹਨਾਂ ਦੀ ਸਪੋਰਟ ਕੀਤੀ। ਚਲਦਾ ਰਿਹਾ, ਬੜੇ ਸਟਰਗਲ ਕੀਤਾ ਪੋਲੀਟਿਕਸ ਦੇ ਵਿੱਚ, ਪਰ ਕਦੇ ਹੱਥ ਨਹੀਂ ਲੱਗਿਆ, ਨਾ ਕਦੇ ਆਪਾਂ ਕੋਈ ਐਸੀ ਕੋਈ ਚਾਪਲੂਸੀ ਕਰ ਸਕੀਏ। ਚਾਪਲੂਸੀ ਕਰਨੀ ਆਪਾਂ ਨੂੰ ਆਉਂਦੀ ਨਹੀਂ ਸੀ। ਉਹ ਚੱਲਦਾ ਰਿਹਾ, ਸਟਰਗਲ ਕਰਦੇ ਰਹੇ ਆਪਾਂ ਨਾ।
ਵੱਡੇ ਵੱਡੇ ਲੀਡਰਾਂ ਨਾਲ ਕੰਮ ਕੀਤਾ ਹੈਗਾ, ਸਰਕਾਰਾਂ ਬਣਾਉਣ ਦੇ ਵਿੱਚ, ਜਿਤਾਉਣ ਦੇ ਵਿੱਚ ਅਹਿਮ ਰੋਲ ਨਿਭਾਇਆ ਹੈਗਾ, ਪਰ ਅੱਜ ਤੁਸੀਂ ਉੱਥੇ ਉਸੇ ਤਰ੍ਹਾਂ ਘੁੰਮ ਰਹੇ ਹੋ ਵੀ ਕਿਵੇਂ ਗੁਜ਼ਾਰਾ ਬਸਰ ਕਿਵੇਂ ਚੱਲ ਰਿਹਾ ਤੁਹਾਡਾ?
ਬਸ ਚੱਲੀ ਜਾਂਦਾ। ਇੱਕ ਮੇਰਾ ਯਾਰ ਦੋਸਤ ਹੈ ਸਰਫਰਾਜ਼ ਖਾਨ ਜੋਤੀ, ਉਹ ਮੇਰੀ ਮਦਦ ਕਰਦਾ, ਮੇਰੀ ਬਿਮਾਰੀ ਇਸ ਬਾਰੇ ਸਾਰਾ ਕੁਝ ਉਹੀ ਕਰਦਾ। ਮੈਨੂੰ ਅੱਜ ਤੱਕ ਕਿਸੇ ਪੋਲੀਟੀਕਲ ਪਾਰਟੀ ਨੇ ਮੈਨੂੰ ਕੋਈ ਇਹ ਨਹੀਂ ਕੀਤਾ ਕਿ ਮੈਂ ਤੇਰੇ ਬੱਚੇ ਸੈੱਟ ਕਰ ਸਕਾਂ ਜਾਂ ਤੈਨੂੰ ਸੈੱਟ ਕਰ ਸਕਾਂ। ਸਭ ਨੇ ਮੇਰੇ ਤੋਂ ਫਾਇਦਾ ਲਿੱਤਾ। ਜੇ ਪਟਿਆਲੇ ਸ਼ਹਿਰ 'ਚ ਅੱਜ ਵੀ ਕਿਸੇ ਨੇ ਕਿਸੇ ਦੇ ਖਿਲਾਫ ਤਵਾ ਲਵਾਉਣਾ, ਕੁਛ ਕਰ ਬੁਲਾਉਣਾ, ਉਹ ਮੈਨੂੰ ਹੀ ਯੂਜ਼ ਕਰਦੇ ਨੇ। ਆਪ ਇੰਨਾ ਕੁਛ ਬੋਲ ਨਹੀਂ ਸਕਦਾ, ਕਿਉਂਕਿ ਮੈਂ ਕਹਿੰਦਾ ਜਿਵੇਂ ਦਾਈ ਤੋਂ ਢਿੱਡ ਨਹੀਂ ਲੁਕਦੇ, ਇਵੇਂ ਆਪਣਾ ਸਾਰਿਆਂ ਦੀ ਹਿਸਟਰੀ ਆਪਾਂ ਨੂੰ ਪਤਾ ਵੀ ਕਿਹੜਾ ਕਿੰਨਾ ਜੋਗਾ, ਕਿਹੜੀ ਕਿਸ ਨੇ ਕੀ ਕੀਤਾ, ਕੀ ਨਹੀਂ ਕੀਤਾ ਹੈਗਾ। ਉਹ ਸਭ ਕੁਝ ਆਪਣੇ ਕੋਲ ਨਾਲ ਸਾਰੇ।
ਪ੍ਰਧਾਨ ਜੀ, ਸਰੀਰ ਵੱਲੋਂ ਅਪਾਹਿਜ ਹੋ ਤੁਸੀਂ, ਚੱਲਣ ਫਿਰਨ ਚ ਅਸਮਰਥ ਚੱਲਦੇ ਹੋ ਥੋੜ੍ਹਾ ਜਿਹਾ।
ਅਪਾਹਜ ਤਾਂ ਮੈਂ ਅਪਾਹਜ ਤਾਂ ਸਮਝ ਆਪਣੇ ਨੂੰ ਕਦੇ ਸਮਝਿਆ ਹੀ ਨਹੀਂ। ਮੈਂ ਤਾਂ ਇਹ ਤਾਂ ਹੁਣ ਪਿਛਲੇ ਸਾਲ ਮੇਰਾ ਐਕਸੀਡੈਂਟ ਹੋ ਗਿਆ ਸੀ, ਉਸ ਕਰਕੇ ਥੋੜ੍ਹੇ ਚੂਲੇ ਜਿਹੇ ਖਰਾਬ ਹੋ ਗਏ। ਮੈਂ ਤਾਂ 2-3 ਕਿਲੋਮੀਟਰ ਦਾ ਫੋੜੀ ਨਾਲ ਤੁਰ ਕੇ ਪੈਦਲ ਚਲਾ ਜਾਂਦਾ ਹੁੰਦਾ ਸੀ। ਮੰਡਲ ਕੇ ਕਮਿਸ਼ਨ ਦੇ ਵਿੱਚ ਆਪਣੇ ਘਰ ਤੋਂ ਆ ਪੁਰਾਣੀਆਂ ਕਚਹਿਰੀਆਂ ਹੁੰਦੀਆਂ ਸੀ ਕਾਲੀ ਦੇਵੀ ਮੰਦਿਰ ਕੋਲ, ਮੈਂ ਘਰ ਦੇ ਕੋਲੋਂ ਪੈਦਲ ਤੁਰ ਕੇ ਆਉਂਦਾ ਹੁੰਦਾ ਸੀ। ਮੈਂ ਆਪਣੇ ਨੂੰ ਕਦੇ ਹੈਂਡੀਕੈਪ ਸਮਝਿਆ ਨਹੀਂ। ਇਹ ਹੈਂਡੀਕੈਪ ਤਾਂ ਬਾਅਦ ਚ ਜਦੋਂ ਲੀਡਰਾਂ ਨੇ ਮੈਨੂੰ ਬਣਾਤਾ ਵੀ ਤੂੰ ਹੈਂਡੀਕੈਪ ਆ, ਤੇਰਾ ਕੋਈ ਕੰਮ ਨਹੀਂ, ਤੂੰ ਸਾਡੇ ਤੋਂ ਇੰਨਾ ਜੋਗਾ ਹੈ, ਇਸ ਤੋਂ ਬਾਅਦ ਵੱਧ ਸਾਡੇ ਤੂੰ ਕੁਝ ਕੰਮ ਕਰ ਨਹੀਂ ਸਕਦਾ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਵੀ ਜਿਨ੍ਹਾਂ ਦੇ ਸਾਰੇ
ਮੈਸੇਜ ਮੈਂ ਇਹ ਦੇਣਾ ਚਾਹੁੰਦਾ, ਜਿਵੇਂ ਹੁਣ ਅੱਜ ਅਮਰੀਕਾ ਤੋਂ ਲੋਕ ਆਏ ਨੇ, ਵਾਪਸ ਆਏ ਨੇ, ਸਟੂਡੈਂਟ, ਇਹਨਾਂ ਨੇ 40, 50, 50 ਲੱਖ ਰੁਪਏ ਖਰਚ ਕਰਕੇ ਵਾਪਸ ਆਏ ਨੇ। ਉਹ ਇੱਕ ਗੱਲੋਂ ਚੰਗੇ ਵੀ ਹੈ, ਇੱਥੇ ਆਪਣੇ ਹਿੰਦੁਸਤਾਨ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ 50 ਲੱਖ ਰੁਪਏ ਲਾ ਕੇ ਕੰਮ ਕਰਨਾ ਚਾਹੀਏ ਤਾਂ 50 ਲੱਖ, 50,000 ਮਹੀਨਾ ਨਹੀਂ ਕਮਾ ਸਕਦੇ, ਕਿਉਂਕਿ ਪਤਾ ਨਹੀਂ ਕੰਮ ਚੱਲੇ ਨਾ ਚੱਲੇ। 50 ਰੁਪਇਆ ਉੱਥੇ ਬੰਦੇ ਤਾਂ ਜਾਂਦੇ ਨੇ ਵੀ 50 ਦਾ ਵੀ ਸਾਰੀ ਉਮਰ ਉਹਨਾਂ ਮਾਂ-ਬਾਪ ਦੀ, ਉਹਨਾਂ ਬੱਚੇ ਦੀ ਜ਼ਿੰਦਗੀ ਬਣ ਸਕਦੀ ਹੈ। ਉੱਥੇ ਪੈਸੇ ਲਾ ਕੇ ਚਲੇ ਜਾਂਦੇ ਨੇ, ਚਾਰ ਪੈਸੇ ਕਮਾਉਂਦੇ ਨੇ। ਇੱਥੇ ਕੋਈ ਵੈਲਿਊ ਨਹੀਂ ਹੈਗੀ। ਇੱਥੇ ਇੰਨੀ ਮਹਿੰਗਾਈ ਹੋ ਗਈ ਹੈ, ਤੁਸੀਂ ਹੁਣ ਕਿਤੇ ਬਾਜ਼ਾਰ ਚਲੇ ਜਾਓ, ਕਿਤੇ ਰਸੋਈ ਸਬਜ਼ੀ ਮੰਡੀ ਚਲੇ ਜਾਓ, 500 ਪਾ ਲਓ, 1000 ਪਾ ਲਓ, ਉਹਦੀ ਵੈਲਿਊ ਨਹੀਂ। ਤੁਸੀਂ ਤੁੜਾਓ ਤਾਂ ਮਿੰਟ 'ਚ ਖਤਮ ਹੈ।
ਇੱਕ ਮਲਾਲ ਹੈਗਾ ਵੀ ਤੁਸੀਂ ਹਰੇਕ ਲੀਡਰ ਦੇ ਨਾਲ ਦਿਲੋਂ ਚੱਲੇ ਹੋ ਜਾਂ ਦਿਲ ਦੀ ਮਦਦ ਕੀਤੀ ਹੈ, ਹਨਾ, ਹਰ ਪਾਸੋਂ ਸਪੋਰਟ ਕੀਤੀ ਹੈ, ਪਰ ਅੱਜ ਜਿਵੇਂ ਤੁਸੀਂ ਹੈਗੇ, ਤੁਹਾਨੂੰ ਕੰਮਕਾਜ ਵੱਲੋਂ ਅਸਮਰਥ ਹੋ ਤੁਸੀਂ ਵੀ ਤੁਹਾਨੂੰ ਕੋਈ ਜਿਹੜਾ ਰੁਜ਼ਗਾਰ ਨਹੀਂ ਮਿਲਿਆ ਤੁਹਾਨੂੰ ਜੀ।
ਮੈਂ ਤਾਂ ਇਸ ਤੋਂ ਇਹ ਤਾਂ ਹੈਗੀ ਹੀ ਹੈ, ਮੈਂ ਸਭ ਨਾਲ ਦਿਲੋਂ ਤੁਰਿਆ। ਮੈਨੂੰ ਇਹਦਾ ਨਹੀਂ, ਹੁਣ ਮੈਂ ਕਿਸੇ ਨਾਲ ਤੁਰ ਰਿਹਾ, ਮੈਂ ਕਹਾਂ ਬਈ ਇਹ ਮੈਂ ਇਸ ਨਾਲ ਤੁਰ ਰਿਹਾ, ਇਹ ਹਾਰ ਜਾਵੇ, ਉਹ ਜਿੱਤੀ ਹੈ, ਉਹ ਮੈਨੂੰ ਕੀ ਪਤਾ ਹੋਏਗਾ? ਮੈਂ ਜਿਸ ਨਾਲ ਲੱਗਾਂਗਾ, ਮੈਂ ਤਾਂ ਇਹੀ ਕਹਾਂਗਾ ਉਹ ਜਿੱਤੇ।
ਤੇ ਰੁਜ਼ਗਾਰ ਨਹੀਂ ਹੈਗਾ ਤੁਹਾਡੇ ਕੋਲ, ਕੀ?
ਰੁਜ਼ਗਾਰ ਤਾਂ ਹੁਣ ਚਲੋ ਜੀ, ਹੁਣ ਜਿਹੜਾ ਆਣਾ ਉਹਦੇ ਉੱਪਰ ਜਾ ਕੇ ਹੁਣ ਪੂਰਾ ਹੋਏਗਾ, ਇੱਥੇ ਤਾਂ ਕੋਈ ਮਿਲ ਨਹੀਂ ਸਕਦਾ, ਕੋਈ ਆਸ ਤਾਂ ਹੈ ਨਹੀਂ।
ਲੱਗਦਾ ਉਮੀਦ ਹੈਗੀ ਤੁਹਾਨੂੰ ਕਿਸੇ ਤੋਂ?
ਉਮੀਦ ਹੁਣ ਲੱਗੇ ਹੋਏ ਆ mla ਜੀਤਪਾਲ ਸਿੰਘ ਕੋਹਲੀ, ਜੇ ਕੁਝ ਕਰ ਜੇ ਤਾਂ ਬੜਾ ਵਧੀਆ ਆਸਾਨ ਹੈ ਉਸ ਤੋਂ।
ਚੰਗੇ ਬੰਦੇ ਇਨਸਾਨ ਹੈ ਜੀਤਪਾਲ ਸਿੰਘ ਕੋਹਲੀ ਜੀ, ਹਨਾ, ਕਾਫੀ ਲੰਮੇ ਸਮੇਂ ਤੋਂ ਤੁਸੀਂ ਨਾਲ।
ਮੈਂ ਉਹਨਾਂ ਦੇ ਫਾਦਰ ਪਿਤਾ ਜੀ ਦੀ ਸੁਰਜੀਤ ਸਿੰਘ ਕੋਹਲੀ 97 ਚ ਲੱਗੇ, 7 ਦੇ ਵਿੱਚ ਇਹਨਾਂ ਨਾਲ ਲੱਗੇ, ਹੁਣ ਲੱਗੇ। ਇਹਨਾਂ ਜਦੋਂ ਵੀ ਮੈਨੂੰ ਆਵਾਜ਼ ਮਾਰੀ ਹੈ ਕੋਹਲੀ ਪਰਿਵਾਰ ਨੇ, ਮੈਂ ਇਹਨਾਂ ਨਾਲ ਹਮੇਸ਼ਾ ਖੜਿਆ ਤੇ ਖੜੇ ਰਵਾਂਗੇ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਹੋਰ?
ਮੈਂ ਤਾਂ ਇਹੀ ਹੈ ਕਿ ਜਿੰਨੇ ਵੀ ਆਪਣੇ ਪੰਜਾਬ ਦੇ, ਪਟਿਆਲੇ ਦੇ ਜਿੰਨੇ ਵੀ ਨੌਜਵਾਨ ਹੈ, ਪੋਲੀਟੀਸ਼ਨ ਹੈ, ਜੇ ਕਿਸੇ ਦੀ ਤੁਸੀਂ ਕਿਸੇ ਨੂੰ ਸਪੋਰਟ ਲੈਂਦੇ ਹੋ, ਉਹਦੀ ਘੱਟੋ ਘੱਟ ਮਦਦ ਕਰੋ ਵੀ ਬੰਦਾ ਉਹ ਆਪਣੇ ਆਪ ਨੂੰ ਇਹ ਨਾ ਫੀਲ ਕਰੇ ਵੀ ਮੈਂ ਮਦਦ ਕੀਤੀ ਹੈ, ਮੇਰਾ ਕੋਈ ਕੰਮ ਕਾਰ ਨਹੀਂ ਹੋਇਆ। ਬਾਕੀ ਜਿਹੜੇ ਨੌਜਵਾਨ ਹੈ, ਇਹਨਾਂ ਬਾਰੇ ਕੁਝ ਮੈਂ ਕਹਿੰਦਾ ਮੀਡੀਆ ਰਾਹੀਂ ਸਾਰੇ ਜਿੰਨੇ ਵੀ ਕੋਈ ਮੀਡੀਆ ਹੋਣ ਵੀ ਨੌਜਵਾਨਾਂ ਨੂੰ ਜਾਗਰਿਤ ਕਰੋ ਤਾਂ ਕਿ ਇਹ ਇੱਕ ਨਸ਼ਿਆਂ ਤੋਂ ਛੁਟਕਾਰਾ ਮਿਲੇ। ਇਹ ਇੱਕ ਆਹ ਚਾਈਨਾ ਡੋਰ ਆ ਜਿਹੜੇ ਸਾਰੇ ਪ੍ਰਸ਼ਾਸਨ ਵਾਲੇ ਖਾਂਦੇ ਨੇ, ਬਿਨਾਂ ਪ੍ਰਸ਼ਾਸਨ ਤੋਂ ਬਗੈਰ ਕੋਈ ਚਾਈਨਾ ਡੋਰ ਨਹੀਂ ਵਿਕ ਸਕਦੀ, ਕੋਈ ਨਸ਼ਾ ਨਹੀਂ ਵਿਕ ਸਕਦਾ। ਸਭ ਇਹ ਨਸ਼ਾ ਜਿਹੜਾ ਵਿਕਦਾ, ਇਹ ਪ੍ਰਸ਼ਾਸਨ ਇਹਨਾਂ ਲੋਕਾਂ ਦੀ ਮਿਲੀ ਭੁਗਤ ਦੇ ਬਗੈਰ ਵਿਕਦਾ। ਪ੍ਰਸ਼ਾਸਨ ਚਾਹਵੇ 1 ਮਿੰਟ 'ਚ ਨਸ਼ਾ ਖਤਮ ਹੁੰਦਾ, 1 ਮਿੰਟ ਦੇ ਵਿੱਚ।